ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ DC KHAROD. ਤੇ ਵੈਸੇ ਆਪਾਂ ਬਹੁਤ ਵਾਰੀ ਮਿਲੇ ਆ ਜੀ ਇਸੇ ਜਗ੍ਹਾ ਤੇ, ਹੋਰ ਜਗ੍ਹਾ ਤੇ ਵੀ ਮੀਟਿੰਗਾਂ ਕਰਦੇ ਵੀ ਰਹੇ ਆ। ਸਰਪੰਚ ਸਾਹਿਬ ਬੈਠੇ ਆ, ਡਾਕਟਰ ਹੇਮਰਾਜ ਜੀ, ਬਲਾਕ ਪ੍ਰਧਾਨ ਸਾਹਿਬ, ਬਿੰਦਰ ਬਾਈ, ਬਾਕੀ ਜਿੰਨੇ ਵੀ ਮੋਤਬਰ ਤੇ ਸਾਡੀਆਂ ਬੀਬੀਆਂ ਪਹੁੰਚੀਆਂ ਨੇ। ਅੱਜ ਦਾ ਜਿਹੜਾ ਵਿਸ਼ਾ, ਇਹ ਨਸ਼ਿਆਂ ਖਿਲਾਫ ਆ ਜੀ। ਤੇ ਆਪਾਂ ਸਾਰੇ ਨਸ਼ਿਆਂ ਖਿਲਾਫ ਆ। ਕੋਈ ਨਹੀਂ ਚਾਹੁੰਦਾ ਵੀ ਸਾਡਾ ਬੱਚਾ ਨਸ਼ਾ ਕਰੇ ਜਾਂ ਸਾਡੇ ਪਰਿਵਾਰ ਚੋਂ ਕੋਈ ਨਸ਼ਾ ਕਰੇ। ਸਾਰੇ ਆਪਾਂ ਨਸ਼ਿਆਂ ਵਿਰੁੱਧ ਆ, ਪਰ ਦਿੱਕਤ ਕੀ ਆਉਂਦੀ ਆ ਵੀ ਕੋਈ ਇੱਕ ਮੰਚ ਨਹੀਂ ਮਿਲਿਆ ਸੀ ਲੋਕਾਂ ਨੂੰ ਇਕੱਠੇ ਹੋ ਕੇ ਨਸ਼ੇ ਖਿਲਾਫ ਲੜਾਈ ਲੜਨ ਦਾ। ਆਪਣੀ ਪਾਰਟੀ ਆਮ ਆਦਮੀ ਪਾਰਟੀ ਨਸ਼ਿਆਂ ਵਿਰੁੱਧ ਸਖਤ ਆ ਜੀ, ਇਕੱਠੇ ਹੋ ਕੇ ਲੜਾਈ ਲੜਨ ਦੀ ਯਤਨ ਕਰ ਰਹੀ ਆ। ਇਹਦੇ ਵਿੱਚ ਪੁਲਿਸ ਡਿਪਾਰਟਮੈਂਟ ਵੀ ਆਪਣੇ ਵੱਲੋਂ ਪੂਰਾ ਜ਼ੋਰ ਲਾ ਰਿਹਾ ਵੀ ਨਸ਼ਿਆਂ ਤੇ ਠੱਲ੍ਹ ਪਾਈ ਜਾਵੇ, ਸਰਕਾਰ ਵੀ ਕੋਸ਼ਿਸ਼ ਕਰ ਰਹੀ ਆ, ਪਰ ਦਿੱਕਤ ਕਿੱਥੇ ਆਉਂਦੀ ਆ? ਦਿੱਕਤ ਆਉਂਦੀ ਆ ਲੋਕਾਂ ਦੇ ਸਾਥ ਦੀ। ਜਦੋਂ ਤੱਕ ਲੋਕ ਪੂਰੇ ਸਾਥ ਨਹੀਂ ਦੇਣਗੇ, ਉਦੋਂ ਤੱਕ ਇਹ ਕਿਤੇ ਨਾ ਕਿਤੇ ਕਮੀ ਰਹਿ ਜਾਣੀ ਆ। ਹੁਣ ਤੁਹਾਡੇ ਸਾਥ ਦੀ ਲੋੜ ਕਿਵੇਂ ਆ? ਜਿਵੇਂ ਕੋਈ ਪਿੰਡ 'ਚ ਨਸ਼ਾ ਕਰਦਾ, ਇੱਕ ਬੇਨਤੀ ਆ, ਉਹਨਾਂ ਦੀ ਲਿਸਟ ਬਣਾ ਲਓ। ਜੇ ਕੋਈ ਨਸ਼ਾ ਵੇਚਣ ਆਉਂਦਾ, ਕਿਸੇ ਦੇ ਜਵਾਕ ਨੂੰ ਦੇਣ ਆਉਂਦਾ ਜਾਂ ਬਾਹਰ ਅੰਦਰ ਦਾ ਕਿਤੇ ਦਾ ਹੋਵੇ, ਉਹਦੀ ਜਾਣਕਾਰੀ ਤੁਸੀਂ ਆਪਣੇ ਸਰਪੰਚ ਸਾਹਿਬ ਨੂੰ, ਮੋਤਬਰਾਂ ਨੂੰ ਦੱਸੋ। ਉਸ ਤੋਂ ਬਾਅਦ ਸਾਡੇ ਤੱਕ ਆਊਗੀ, ਅਸੀਂ ਉੱਪਰੋਂ ਮਤਲਬ ਉਹਨਾਂ ਤੇ ਸਖਤਾਈ ਕਰਾਵਾਂਗੇ ਵੀ ਨਸ਼ਾ ਵੇਚਣ ਵਾਲਾ ਕੋਈ ਰਹੇ ਨਾ। ਚਾਹੁੰਦੇ ਤਾਂ ਆਪਾਂ ਸਾਰੇ ਹੀ ਆ ਨਸ਼ਿਆਂ ਦੇ ਖਿਲਾਫ, ਆਪਾਂ ਸਾਰੇ ਹੀ ਆ ਨਾ ਜੀ, ਹੈਗੇ ਆ ਨਾ? ਬਸ ਇਹੀ ਆ ਬਈ ਹੈਗੇ ਆਪਾਂ ਸਾਰੇ ਖਿਲਾਫ ਆ, ਪਰ ਆਪਾਂ ਇਕੱਠੇ ਨਹੀਂ ਹੋ ਸਕੇ। ਇਕੱਠੇ ਹੋਣ ਦਾ ਕਾਰਨ ਕੀ ਆ? ਕਿਉਂਕਿ ਜਦੋਂ ਕੋਈ ਇੱਕ ਬੰਦਾ ਆਵਾਜ਼ ਚੱਕਦਾ, ਨਸ਼ੇ ਵਾਲੇ ਕੀ ਕਰਦੇ ਨੇ, ਕਈ ਵਾਰੀ ਉਹ ਤੇ ਲੰਘਦੇ ਵੜਦੇ ਦੇ ਸੱਟ ਫੇਟ ਮਾਰ ਜਾਂਦੇ ਨੇ, ਕਈ ਊਂ ਡਰਾਉਣ ਧਮਕਾਉਣ ਲੱਗ ਜਾਂਦੇ ਨੇ। ਪਰ ਜਦੋਂ 100, 200, 500, 1000 ਬੰਦਾ ਆਵਾਜ਼ ਚੱਕੂਗਾ ਤਾਂ ਕਿਸੇ ਦੀ ਹਿੰਮਤ ਨਹੀਂ ਹੋਊਗੀ ਕਿਸੇ ਨੂੰ ਦਬਕਾਉਣ ਦੀ। ਇਹਦੇ ਲਈ ਤੁਹਾਡੇ ਸਾਰਿਆਂ ਦਾ ਸਾਥ ਚਾਹੀਦਾ। ਤੁਸੀਂ ਸਾਥ ਦੇਂਗੇ ਹੋ, ਇਹ ਜੰਗ ਜਿੱਤਣੀ ਸੌਖੀ ਹੋ ਜੂਗੀ। ਤੁਸੀਂ ਸਾਥ ਨਹੀਂ ਦੇਂਗੇ ਹੋ ਤਾਂ ਆਪਾਂ ਉਹੀ ਰੋਣੇ ਧੋਣੇ ਚੱਲਦੇ ਰਹਿਣਗੇ ਵੀ ਸਾਡਾ ਜਵਾਕ ਨਸ਼ਾ ਕਰਦਾ ਜੀ, ਸਾਡੇ ਭਾਂਡੇ ਵੇਚਤੇ, ਸਾਡੇ ਤਵੀਆਂ ਵੇਚਤੀਆਂ, ਹਨਾ? ਇਹ ਨਹੀਂ ਦਿੱਕਤਾਂ ਆਪਣੇ ਚੱਲਦੀਆਂ ਰਹਿਣਗੀਆਂ। ਆਮ ਤੌਰ ਤੇ ਜਿਹੜੇ ਚਿੱਟੇ ਵਾਲਾ ਨਸ਼ਾ ਨਾ, ਇਹ ਕੋਈ ਬਾਹਲੇ ਅਮੀਰ ਘਰਾਂ ਦੇ ਬੱਚੇ ਨਹੀਂ ਕਰਦੇ, ਗਰੀਬ ਘਰਾਂ ਦੇ ਬੱਚੇ ਚਿੱਟਾ ਲਾਉਂਦੇ ਨੇ ਜ਼ਿਆਦਾਤਰ। ਅਸੀਂ ਐਵਰੇਜ ਕੱਢੀ ਆ, ਬਾਹਲੇ ਤਕੜੇ ਘਰਾਂ ਦੇ ਬੱਚੇ ਇਹ ਨਸ਼ੇ ਵੱਲ ਨਹੀਂ ਆਉਂਦੇ। ਗਰੀਬ ਘਰਾਂ ਦੇ ਬੱਚੇ ਫਿਰ ਪੈਸਾ ਓਨਾ ਹੁੰਦਾ ਨਹੀਂ, ਘਰ 'ਚ ਵੀ ਇੰਨੀ ਹਾਲਾਤ ਹੁੰਦੇ ਨਹੀਂ, ਉਹ ਚੋਰੀਆਂ ਕਰਦੇ ਨੇ, ਕਿਸੇ ਦੇ ਸੱਟ ਫੇਟ ਮਾਰਦੇ ਨੇ। ਤੁਹਾਡਾ ਤਾਂ ਆਹ ਨਹਿਰ ਵਾਲਾ ਏਰੀਆ, ਤੁਸੀਂ ਤਾਂ ਆਮ ਵਾਰਦਾਤਾਂ ਦੇਖੀਆਂ ਹੀ ਹੋਣੀਆਂ ਇਸ ਏਰੀਏ ਵਿੱਚ, ਹਨਾ? ਡਿਪਾਰਟਮੈਂਟ ਨੂੰ ਵੀ ਦਿੱਕਤ ਆਉਂਦੀ ਆ, ਕਿਉਂਕਿ ਨਸ਼ਾ ਵੇਚਣ ਵਾਲੇ ਜਿਹੜੇ ਹੁੰਦੇ ਨੇ, ਉਹ ਕੋਸ਼ਿਸ਼ ਕਰਦੇ ਨੇ ਵੀ ਅਸੀਂ ਲੋਕਾਂ ਨੂੰ ਦਬਕਾ ਕੇ, ਕਿਉਂਕਿ ਉਹ ਇੱਕ ਜਣਾ ਕਹਿ ਜਾਂਦਾ ਵੀ ਅਸੀਂ ਐਂ ਕਰ ਦਾਂਗੇ, ਆਪਾਂ ਡਰ ਜਾਂਦੇ ਆ ਵੀ ਕਿਤੇ ਸੱਟ ਫੇਟ ਨਾ ਮਾਰ ਜੇ, ਕੋਈ ਨਹੀਂ ਬੋਲਦਾ। ਅਸੀਂ ਆਮ ਤੌਰ ਤੇ ਗਲੀ ਗਲੀ ਨਾ ਪਿੰਡਾਂ 'ਚ ਘੁੰਮ ਰਹੇ ਹਾਂ, ਤੁਹਾਡੇ ਪਿੰਡ ਵੀ ਆਵਾਂਗੇ। ਅਸੀਂ ਜਦ ਘੁੰਮਦੇ ਹਾਂ, ਅਸੀਂ ਬੀਬੀਆਂ ਨੂੰ ਕਹਿੰਦੇ ਹਾਂ ਵੀ ਸਾਡਾ ਸਾਥ ਦਿਓ। ਨਾ ਭਾਈ, ਅਸੀਂ ਤਾਂ ਡਰਦੇ ਹਾਂ। ਕਾਹਤੋਂ ਡਰਦੇ ਹਾਂ? ਵੀ ਕੋਈ ਸੱਟ ਫੇਟ ਨਾ ਮਾਰ ਜੇ। ਜੇ ਆਪਾਂ ਡਰ ਕੇ ਹੀ ਰਹਿ ਗਏ, ਫਿਰ ਇਹ ਬੰਦ ਨਹੀਂ ਹੋ ਸਕਦਾ ਜੀ। ਹੁਣ ਲੋੜ ਆ ਤੁਹਾਡੇ ਸਾਥ ਦੀ, ਸਾਥ ਦੇਂਗੇ ਹੋ ਜੀ? ਮਾੜਾ ਜਿਹਾ ਹੱਥ ਖੜਾ ਕਰ ਦਿਆ ਕਰੋ, ਸਹਿਮਤ ਹੋ, ਪਤਾ ਲੱਗੇ, ਹਨਾ?
ਤੁਹਾਡਾ ਸਾਥ ਜ਼ਿਆਦਾ ਜ਼ਿਆਦਾ ਜ਼ਰੂਰੀ ਆ। ਅਸੀਂ ਦਿਲੋਂ ਲੱਗੇ ਹੋਏ ਆ, ਕੋਈ ਡਰਾਮੇਬਾਜ਼ੀ ਨਹੀਂ ਕਰਦੇ। ਆ ਕਮੇਟੀ ਵੀ ਬਣਾਈ ਹੈ, ਕੋਈ ਡਰਾਮੇਬਾਜ਼ੀ ਲਈ ਨਹੀਂ ਬਣਾਉਣੀ। ਪਹਿਲਾਂ ਬਹੁਤ ਕੁਝ ਹੁੰਦਾ ਰਿਹਾ, ਪਹਿਲੀਆਂ ਸਰਕਾਰਾਂ 'ਚ ਹੁੰਦਾ ਰਿਹਾ, ਕਮੇਟੀਆਂ ਬਣਦੀਆਂ ਰਹੀਆਂ ਨੇ, ਡਰਾਮੇ ਹੁੰਦੇ ਰਹੇ ਨੇ ਕਾਗਜ਼ਾਂ 'ਚ। ਅਸੀਂ ਕਾਗਜ਼ਾਂ ਵੱਲ ਦੇਖਦੇ ਵੀ ਨਹੀਂ ਹੈਗੇ ਵੀ ਕਿਹਨੇ ਨਾਮ ਲਿਖਾਇਆ, ਕਿਹਨੇ ਨਹੀਂ ਲਿਖਾਇਆ। ਇਹ ਚਲੋ ਸਰਕਾਰੀ ਪ੍ਰੋਸੈਸ ਆ, ਪਰ ਜਿਹੜਾ ਗਰਾਊਂਡ ਤੇ ਪ੍ਰੋਸੈਸ ਆ ਨਾ, ਅਸੀਂ ਉਹਦੇ ਨਾਲ ਮਿਹਨਤ ਕਰਨੀ ਆ। ਤੁਹਾਡੇ ਦਿਨ ਰਾਤ ਟੱਚ ਵਿੱਚ ਰਹਾਂਗੇ, ਸਰਪੰਚ ਸਾਹਿਬ ਨਾਲ, ਟੀਮ ਨਾਲ, ਸਾਰੀ ਨਾਲ, ਬਿੰਦਰ ਬਾਈ ਹੋਣੇ। ਬਾਕੀ ਤੁਹਾਡੇ ਘਰਾਂ 'ਚ ਆ ਕੇ ਤੁਹਾਡੇ ਨਾਲ ਵੀ ਬੈਠ ਕੇ ਤੁਹਾਡੇ ਤੋਂ ਵੀ ਹਾਲਾਤ ਪੁੱਛਦੇ ਰਹਾਂਗੇ ਵੀ ਕਿਵੇਂ ਚੱਲ ਰਿਹਾ ਸਿਸਟਮ। ਕਿਉਂਕਿ ਕਈ ਵਾਰੀ ਕੀ ਹੁੰਦਾ, ਵੈਸੇ ਤਾਂ ਚਲੋ ਸਰਪੰਚ ਸਾਹਿਬ, ਸਾਡੀ ਟੀਮ ਬਹੁਤ ਚੰਗੀ ਆ, ਕਈ ਵਾਰੀ ਕਿਤੇ ਕੀ ਹੁੰਦਾ ਵੀ ਸਰਪੰਚ ਹੀ ਡਰ ਜਾਂਦਾ ਵਿਚਾਰਾ, ਕਿਉਂਕਿ ਆਮ ਤੌਰ ਤੇ ਅਸੀਂ ਦੇਖਿਆ ਵੀ ਸਰਪੰਚ ਆਵਾਜ਼ ਚੱਕਦਾ, ਲੋਕ ਨਾਲ ਨਹੀਂ ਲੱਗਦੇ, ਫਿਰ ਸਰਪੰਚ ਵੀ ਟਿੱਕੇ ਬਹਿ ਜਾਂਦੇ ਹੁੰਦੇ ਨੇ। ਇਸ ਲਈ ਜੇ ਲੋਕ ਸਰਪੰਚ ਦਾ ਸਾਥ ਦੇਣਗੇ, ਇਹ ਵੀ ਲੱਗੇ ਰਹਿਣਗੇ, ਅਸੀਂ ਵੀ ਲੱਗੇ ਰਹਾਂਗੇ, ਤੁਸੀਂ ਵੀ ਲੱਗੇ ਰਹੇਂਗੇ। ਜੇ ਤੁਸੀਂ ਸਾਰੇ ਗੱਡ ਕੇ ਸਾਥ ਦੇਣਗੇ, ਇਹ ਬੰਦ ਹੋ ਜੂ, ਕੋਈ ਬੜਾ ਕੰਮ ਨਹੀਂ ਹੈਗਾ। ਹਰ ਪਿੰਡ 'ਚ ਐਵਰੇਜ ਕੱਢੀ ਹੈ, ਤਿੰਨ ਤੋਂ ਚਾਰ ਜਵਾਕ ਹੁੰਦੇ ਨੇ ਜਿਹੜੇ ਚਿੱਟਾ ਲਾਉਂਦੇ ਨੇ। ਬਾਕੀ ਚਲੋ ਹੋਰ ਛੋਟੇ-ਮੋਟੇ ਨਸ਼ੇ ਨੇ ਹਨਾ, ਕੋਈ ਕੋਈ ਕਰਦਾ, ਕੋਈ ਕੋਈ ਕਰਦਾ, ਪਰ ਚਿੱਟੇ ਵਾਲੇ ਤਿੰਨ ਚਾਰ ਕੁ ਨੇ, ਦਾਰੂ ਵਾਲੇ ਵੱਧ ਨੇ। ਅਸੀਂ ਤਾਂ ਚਾਹੁੰਦੇ ਹਾਂ ਬੰਦ ਉਹ ਵੀ ਹੋਵੇ, ਪਰ ਜਦੋਂ ਕੋਈ ਜਵਾਕ ਨਵਾਂ ਪੀਣ ਵਾਲਾ ਨਹੀਂ ਰਹੂਗਾ, ਆਪੇ ਹੀ ਬੰਦ ਹੋ ਜਾਣਗੇ, ਕੋਈ ਬੜਾ ਕੰਮ ਨਹੀਂ ਹੈਗਾ। ਅਸੀਂ ਪੀਂਦੇ ਨਹੀਂ ਹਨਾ, ਅਸੀਂ ਠੇਕੇ ਕਨੀ ਮੂੰਹ ਹੀ ਨਹੀਂ ਕਰਦੇ। ਜਿਹੜੇ ਪੀਂਦੇ ਨੇ ਉਹ ਆਪੇ, ਉਹ ਜਦੋਂ ਹਟ ਜਾਣਗੇ ਤੇ ਨਵੇਂ ਬੱਚੇ ਲੱਗਣਗੇ ਨਹੀਂ, ਆਪੇ ਹੀ ਠੇਕੇ ਬੰਦ ਹੋ ਜਾਣਗੇ, ਆਪੇ ਹੀ ਬਾਕੀ ਚੀਜ਼ਾਂ ਬੰਦ ਹੋ ਜਾਣਗੀਆਂ। ਨਿਊਜ਼ੀਲੈਂਡ ਇੱਕ ਕੰਟਰੀ ਆ, ਦੇਸ਼ ਆ ਨਿਊਜ਼ੀਲੈਂਡ, ਕਿਸੇ ਦਾ ਬਾਹਰ ਗਿਆ ਹੋਣਾ, ਤੁਸੀਂ ਪਤਾ ਕਰ ਲਿਓ। ਉੱਥੇ ਨਾ ਸਿਗਰਟ ਦੀ ਡੱਬੀ ਹਰ ਸਾਲ ਰੇਟ ਵਧਾ ਦਿੰਦੇ ਨੇ। ਉਹ ਤਾਂ ਵਧਾਉਂਦੇ ਨੇ ਵੀ ਇਹਦਾ ਰੇਟ ਇੰਨਾ ਅੱਪ ਹੋ ਜਾਵੇ ਵੀ ਗਰੀਬ ਬੰਦੇ ਦੀ ਪਹੁੰਚ ਤੋਂ, ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਜਾਵੇ। ਐਵੇਂ ਹੀ ਜਦੋਂ ਆਪਾਂ ਕਰਾਂਗੇ ਨਹੀਂ, ਹੌਲੀ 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 ਇਹ ਵੈਸੇ ਹੀ ਬੰਦ ਹੋ ਜਾਣੇ ਨੇ। ਕੁਛ ਆਪਾਂ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਵੀ ਰੇਟ 'ਚ ਹੋਰ ਵਧਾ ਦਿਓ, ਦਾਰੂ ਦੂਰੂ ਦੇ ਵੀ ਵਧਾ ਦਿਓ, ਜਮਾਂ ਹੀ ਬੰਦ ਹੋ ਜੇ ਸਿਸਟਮ। ਕਿਉਂਕਿ ਦਾਰੂ ਦੀ ਪਰੇਸ਼ਾਨੀ ਬੀਬੀਆਂ ਨੂੰ ਜ਼ਿਆਦੇ ਆ। ਜਿਹੜੇ ਬੰਦੇ ਨੇ ਦਾਰੂ ਪੀ, ਦਾਰੂ ਨੂੰ ਨਸ਼ਾ ਆਪਾਂ ਜ਼ਿਆਦਾਤਰ ਲੋਕ ਨਸ਼ਾ ਹੀ ਨਹੀਂ ਗਿਣਦੇ, ਅਸੀਂ ਦਾਰੂ ਨੂੰ ਵੀ ਨਸ਼ਾ ਗਿਣਦੇ ਆ। ਖੁੱਲ੍ਹ ਕੇ ਹੀ ਗੱਲ ਕਰਨੀ ਚਾਹੀਦੀ ਆ। ਵੈਸੇ ਠੇਕੇ ਸਰਕਾਰ ਨੇ ਖੋਲ੍ਹੇ ਨੇ, ਸਰਕਾਰ ਦੀ ਮਜਬੂਰੀ ਆ ਬਹੁਤ, ਇਹਦੇ ਵਿੱਚੋਂ ਫੰਡ ਆਉਂਦਾ ਸਰਕਾਰ ਨੂੰ, ਉਹਦੇ ਨਾਲ ਸਰਕਾਰ ਚੱਲਦੀ ਹੈ, ਤਨਖਾਹ ਨਿਕਲਦੀਆਂ ਨੇ ਮਹਿਕਮੇ ਦੀ, ਹੈ ਨਾ। ਪਰ ਜਦੋਂ ਲੋਕ ਪੀਣੋਂ ਹਟ ਜਾਣਗੇ, ਬਿਲਕੁਲ ਬੰਦ ਹੋ ਜਾਊਗਾ ਇਹ ਵੀ ਸਿਸਟਮ। ਪਰ ਜਿਹੜਾ ਫਿਲਹਾਲ ਆਪਣੀ ਸਖਤਾਈ ਚਿੱਟੇ ਤੇ ਹੋਰ ਨਸ਼ਿਆਂ ਤੇ ਆ। ਇੱਕ ਬੇਨਤੀ ਹੋਰ ਆ, ਸਕੂਲਾਂ ਵਿੱਚ ਨਾ ਜਿਹੜੇ ਛੋਟੇ-ਛੋਟੇ ਬੱਚੇ ਆ ਆਪਣੇ, ਤੁਸੀਂ ਗੌਰ ਕਰਿਓ, ਪ੍ਰੈਗਾ ਨਾਮ ਦਾ ਇੱਕ ਕੈਪਸੂਲ ਆਉਂਦਾ ਜੀ, ਉਹ ਜਵਾਕ ਉਹ ਕੈਪਸੂਲ ਬਹੁਤ ਵਰਤ ਰਹੇ ਨੇ। ਆਪਣੀ ਕੋਸ਼ਿਸ਼ ਹੋਣੀ ਚਾਹੀਦੀ ਆ ਆਪਾਂ ਜਵਾਕਾਂ ਤੇ ਧਿਆਨ ਦਈਏ। ਆਉਣ ਵਾਲੇ ਦਿਨਾਂ 'ਚ ਅਸੀਂ ਇੱਕ ਡੱਬੇ ਲਾਵਾਂਗੇ ਸਕੂਲਾਂ ਵਿੱਚ, ਸਰਕਾਰੀ ਸਕੂਲਾਂ 'ਚ, ਵੀ ਜੇ ਕਿਸੇ ਦਾ ਕੋਈ ਦੋਸਤ ਕੋਈ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦਾ, ਉਹਦੇ ਵਿੱਚ ਉਹਦਾ ਨਾਮ, ਕਲਾਸ ਨਾਮ ਜਾਂ ਘਰ ਦਾ ਮਾਂ-ਬਾਪ ਦਾ ਨਾਮ ਲਿਖ ਕੇ ਪਾ ਦਿਓ, ਤਾਂ ਕਿ ਸਾਡੇ ਤੱਕ ਜਾਣਕਾਰੀ ਪਹੁੰਚੇ ਵੀ ਕਿਹੜਾ ਜਵਾਕ ਕਿਹੜਾ ਨਸ਼ਾ ਕਰਦਾ। ਨਹੀਂ ਤਾਂ ਬਾਅਦ 'ਚ ਹੀ ਪਤਾ ਲੱਗਦਾ ਜਦੋਂ ਟੀਸੀ ਵਾਲੇ ਨਸ਼ੇ ਤੇ ਪਹੁੰਚ ਜਾਂਦਾ। ਇਹ ਕੋਸ਼ਿਸ਼ ਆਪਾਂ ਨੇ ਰਲ ਮਿਲ ਕੇ ਕਰਨੀ ਆ, ਜਿਹਦੇ ਨਾਲ ਕਿ ਤੁਹਾਡੇ ਬੱਚੇ ਬਚਣਗੇ ਤੇ ਆਪਣਾ ਸਾਰਾ ਸਮਾਜ ਬਚੂਗਾ, ਹਲਕਾ ਬਚੂ, ਪੰਜਾਬ ਬਚੂਗਾ। ਇਹ ਛੋਟੀਆਂ-ਛੋਟੀਆਂ ਗੱਲਾਂ ਨਾਲ ਸੁਧਾਰ ਆਊਗਾ ਜੀ, ਤੇ ਰਲ ਮਿਲ ਕੇ ਆਪਾਂ ਨੇ ਸੁਧਾਰ ਕਰਨਾ। ਬਾਕੀ ਬਾਈਆਂ ਨੇ ਤਾਂ ਨਾਮ ਲਿਖਾਤੇ ਜਿਹੜੇ ਇਸ ਕਮੇਟੀ ਵਿੱਚ ਸ਼ਾਮਲ ਹੋਣਾ ਚਾਹੁੰਦੇ ਨੇ, ਪਰ ਸਾਡੀ ਕੋਸ਼ਿਸ਼ ਆ ਵੀ ਬੀਬੀਆਂ ਵੀ ਇਸ ਕਮੇਟੀ ਵਿੱਚ ਸ਼ਾਮਲ ਹੋਣ ਤਾਂ ਜੋ ਨਸ਼ੇ ਨੂੰ ਆਪਾਂ ਪ੍ਰੋਪਰ ਠੱਲ ਪਾ ਸਕੀਏ, ਕਿਉਂਕਿ ਜਿੰਨਾ ਕੰਮ ਬੰਦੇ ਕਰਨਗੇ ਉਦੋਂ ਦੁੱਗਣਾ ਕੰਮ ਬੀਬੀਆਂ ਕਰਨਗੀਆਂ ਇਸ ਚੀਜ਼ ਲਈ, ਕਿਉਂਕਿ ਤੁਹਾਨੇ ਇਹ ਦਰਦ ਹੰਢਾਇਆ ਵਾ ਹੁੰਦਾ, ਘਰ ਵਾਲਾ ਦਾਰੂ ਪੀਂਦਾ ਹੁੰਦਾ ਸਾਰੀ ਉਮਰ, ਹਨਾ? ਤੁਸੀਂ ਉਹਨੂੰ ਲਿਟਦੇ ਆਉਂਦੇ ਦੇਖਦੇ ਹੋ, ਕਹਿਣ ਦੀ ਵੀ ਲੋੜ ਨਹੀਂ, ਤੁਸੀਂ ਦੇਖਿਆ ਹੀ ਹੁੰਦਾ, ਇਹ ਸੱਚਾਈ ਹੈ ਜੀ। ਇਸ ਲਈ ਇਹ ਚੀਜ਼ ਜਿਹਨਾਂ ਨੇ ਦੇਖੀ ਹੁੰਦੀ ਆ ਉਹਨੂੰ ਵੱਧ ਹੁੰਦਾ ਯਾਰ ਵੀ ਇਹ ਬੰਦ ਹੋਵੇ, ਇਹਨੇ ਜਲੂਸ ਕੱਢਿਆ ਹੋਇਆ ਸਾਡਾ। ਇਸ ਲਈ ਤੁਸੀਂ ਜ਼ਰੂਰ ਨਾਮ ਲਿਖਾਓ। ਹੁਣ ਮੇਰੀ ਬੇਨਤੀ ਆ, ਤੁਸੀਂ ਨਾਮ ਲਿਖਾ ਦਿਓ। ਬਾਕੀ ਆਹ ਲੜਾਈ ਆ, ਆਪਾਂ ਨੇ ਰੈਗੂਲਰ ਟੱਚ ਵਿੱਚ ਰਹਿ।